ਬਹੁਤ ਧੰਨਵਾਦ। ਅਸਲ ਦੇ ਵਿੱਚ ਕਾਂਗਰਸ ਦੇ ਪ੍ਰੋਗਰਾਮਾਂ 'ਚ ਲੋਕ ਇਸ ਤਰ੍ਹਾਂ ਆਉਂਦੇ ਜਿਸ ਤਰ੍ਹਾਂ ਵਿਆਹ ਚੱਲੇ ਹੁੰਦੇ, ਤੇ ਨਾਲ ਇੱਕ ਹੋਰ ਪ੍ਰੋਗਰਾਮ ਹੋ ਰਿਹਾ, ਮੈਂ ਆਉਂਦੇ ਉੱਥੇ ਦੇਖਿਆ ਜਿਸ ਤਰ੍ਹਾਂ ਆਏ ਜਾ ਰਹੇ, ਜਿਸ ਤਰ੍ਹਾਂ ਭੋਗਪੁਰ ਜਾ ਰਹੇ ਹੁੰਦੇ। ਗਿੱਦੜਬਾਹੇ ਵਾਲਿਓ, ਤੁਸੀਂ ਕ੍ਰਾਂਤੀਕਾਰੀ ਲੋਕ ਹੋ, ਮੇਰਾ ਤੁਹਾਨੂੰ ਸਲਾਮ ਹੈ। ਤੁਸੀਂ ਇੱਕ ਵਾਰ ਪਚਾਨਵੇਂ ਵਿੱਚ ਵੀ ਸਰਕਾਰ ਦੇ ਖਿਲਾਫ ਫੈਸਲਾ ਲਿਆ ਸੀ, ਤੁਸੀਂ ਅਗਲਾ ਮੁੱਢ ਬੰਨ੍ਹਦੇ ਹੋ। ਆ ਹੁਣ ਵੀ ਤੁਸੀਂ ਫੈਸਲਾ ਲੈਣਾ ਹੈ ਸਰਕਾਰ ਦੇ ਖਿਲਾਫ, ਸਰਕਾਰ ਦੀਆਂ ਨੀਤੀਆਂ ਦੇ ਖਿਲਾਫ। ਬੀਬੀਆਂ ਬਹੁਤ ਆਈਆਂ, ਸਾਰਿਆਂ ਨੂੰ ਮੇਰਾ ਮੱਥਾ ਟੇਕਣਾ, ਬਹੁਤ ਬੀਬੀਆਂ ਪਹੁੰਚੀਆਂ ਹੋਈਆਂ। ਇੰਨੀਆਂ ਬੀਬੀਆਂ ਨਾਲ ਤਾਂ ਅਮਰਤਾ ਬੜੀ ਦਿੱਲੀ ਜਿੱਤ ਲਿਆ ਲਿਆ ਤਾਂ ਗਿੱਦੜਬਾਹੇ ਜਿੱਤਣਾ। ਗਿੱਦੜਬਾਹਾ ਮੈਂ ਸੋਚ ਰਿਹਾ ਸੀ ਵੀ ਨਾਮ ਕਿਸ ਤਰ੍ਹਾਂ ਪਿਆ ਹੋਣਾ। ਗਿੱਦੜਾਂ ਨੂੰ ਤੁਸੀਂ ਬਹਿਣ ਬਹਿਣ ਭਜਾਉਂਦੇ ਹੋਣੇ ਤਾਂ ਬਣਾਉ ਪੈ ਗਿਆ ਗਿੱਦੜਬਾਹਾ। ਤਗੜੇ ਬੰਦੇ ਹੋ ਤੁਸੀਂ, ਤੁਹਾਡਾ ਬੜਾ ਧੰਨਵਾਦ ਹੈ। ਬਹੁਤ ਗਿਣਤੀ 'ਚ ਤੁਸੀਂ ਆਏ ਹੋ। ਅੱਜ ਪ੍ਰੋਗਰਾਮ ਸਾਡੇ ਬਹੁਤ ਜ਼ਿਆਦਾ ਹੈ, ਮੈਂ ਥੋੜਾ ਹੀ ਬੋਲਣਾ ਹੈ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਲਿਆ ਕੇ ਗਲਤੀ ਕਰ ਬੈਠੇ, ਸਾਰਾ ਪੰਜਾਬ ਅੱਜ ਪਛਤਾ ਰਿਹਾ। ਲੋਕ ਅੰਦਰ ਵੜ ਵੜ ਚਪੇੜਾਂ ਮਾਰਦੇ ਵੀ ਕਿਹੜੇ ਵੇਲੇ ਆ ਫੈਸਲਾ ਲੈ ਲਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਈਏ। ਇਹਨਾਂ ਨੂੰ ਲੋਕਾਂ ਨੂੰ ਜਤਾਤਾ ਕਿ ਜੀ ਇਨਕਲਾਬ ਆ ਰਿਹਾ ਹੈ, ਲੋਕਾਂ ਨੂੰ ਜਤਾਤਾ ਕਿ ਇੱਕ ਬਹੁਤ ਬੜਾ ਬਦਲਾਵ ਆ ਰਿਹਾ ਹੈ। ਕੋਈ ਇਨਕਲਾਬ ਨਹੀਂ ਆਇਆ। ਅੱਜ ਲੋਕ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਤੰਗ ਹੋ ਗਏ ਹੈ। ਆ ਭਗਵੰਤ ਮਾਨ ਜਿਹੜੇ ਨੂੰ ਲਿਆਂਦਾ ਸੀ ਆਪਾਂ ਨੇ, ਤਿੰਨ ਸਾਲ ਹੋ ਗਏ ਹੈ, ਕੁਛ ਵੀ ਇਸ ਬੰਦੇ ਨੇ ਕੀਤਾ ਨਹੀਂ, ਕੋਈ ਕੰਮ ਨਹੀਂ ਗਿਣਾ ਸਕਦਾ। ਲੋਕ ਅੱਜ ਅਸਤ ਵਿਅਸਤ ਹੋਏ ਪਏ, ਅਰਥ ਵਿਵਸਥਾ ਅਸਤ ਵਿਅਸਤ ਹੋਈ ਪਈ ਹੈ। ਪਰ ਇੱਕੋ ਕੰਮ ਕਰਿਆ ਇਹਨੇ ਕਿ ਵਿਆਹ ਦੋ ਕਰਾ ਲਏ। ਸੱਭਿਆਚਾਰ ਬਦਲਣ ਲੱਗ ਰਹੇ ਆਮ ਆਦਮੀ ਪਾਰਟੀ ਵਾਲੇ। ਕੋਈ ਦੂਆ ਵਿਆਹ ਕਰਾਈ ਜਾਂਦਾ, ਕੋਈ ਤੀਆ ਵਿਆਹ ਕਰਾਈ ਜਾਂਦਾ। ਹੁਣ ਤਾਂ ਕਈ ਵਾਰ ਰਾਤ ਨੂੰ ਸ਼ਰਾਬ ਪੀ ਕੇ ਆਉਂਦਾ ਬੰਦਾ, ਘਰ ਵਾਲੀ ਨੂੰ ਕਹਿੰਦਾ ਤੇਰੇ ਨਾਲ ਮੈਂ ਭਗਵੰਤ ਮਾਨ ਵਾਲੀ ਕਰੂੰਗਾ। ਉਹ ਕਹਿੰਦੀ ਖੜ ਜਾ ਦਾਦੇ ਮੰਗਵਾਉਣੇ, ਤੈਨੂੰ ਮੈਂ ਸਿਖਾਉਂਦੀ ਆ ਭਗਵੰਤ ਮਾਨ ਵਾਲੀ, ਭੂਣਾ ਲੈ ਕੇ ਕੁੱਟਦੀ ਫਿਰ। ਸੱਭਿਆਚਾਰ ਵਿਗਾੜਤਾ ਪੰਜਾਬ ਦਾ ਇਹਨਾਂ ਨੇ।
ਬੀਬੀਆਂ ਬੜੀ ਗਿਣਤੀ ਚ ਆਈਆਂ, ਮੈਂ ਧੰਨਵਾਦ ਕੀਤਾ ਤੁਹਾਡਾ, ਲੇਕਿਨ ਮੈਂ ਤੁਹਾਡੀ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰਨੀ, ਬੜਾ ਧੋਖਾ ਹੋਇਆ ਤੁਹਾਡੇ ਨਾਲ। ਪਹਿਲਾਂ ਕਹਿੰਦਾ ਹਜ਼ਾਰ ਰੁਪਇਆ ਦਊਂਗਾ, ਬੀਬੀਆਂ ਨੇ ਸੋਚਿਆ ਚੱਲ ਚੁੱਲ੍ਹਾ ਚੌਂਕਾ ਹੀ ਚਾਲੇ ਕਰੂਗਾ, ਹਜ਼ਾਰ ਰੁਪਇਆ ਮਹੀਨਾ ਆਉਣਾ, ਇਹਨਾਂ ਨੂੰ ਵੋਟ ਪਾ ਦਿੰਦੇ ਆ। ਸਾਰੇ ਪੰਜਾਬ 'ਚ ਲੱਦ ਕੇ ਰੱਖਦੇ ਵੋਟਾਂ ਦੇ ਨਾਲ। ਬਾਅਦ ਚ ਇੱਥੇ ਆਏ ਨਹੀਂ, ਕਿਸੇ ਬੀਬੀ ਨੂੰ ਹਜ਼ਾਰ ਰੁਪਇਆ ਨਹੀਂ ਮਿਲਿਆ। ਫੇਰ ਵੋਟਾਂ ਆ ਗਈਆਂ, ਕਹਿੰਦੇ ਹੁਣ ਦਵਾਂਗੇ, ਫੇਰ ਕੁਛ ਨਹੀਂ ਦਿੱਤਾ। ਫੇਰ ਆ ਪਾਰਲੀਮੈਂਟ ਦੀ ਚੋਣ ਆ ਗਈ, ਆਈ ਆਪਣਾ ਧੂ ਧੂ ਭਗਵੰਤ ਮਾਨ ਕਹਿੰਦਾ ਹੁਣ ਗਿਆਰਾਂ ਸੌ ਦੇ ਕਰੂੰਗਾ। ਲੈ ਅੱਜ ਦਿੰਦਾ ਗਿਆਰਾਂ ਸੌ ਬੀਬੀਆਂ ਨੂੰ। ਤੁਹਾਡੇ ਨਾਲ ਬੜੀ ਜੱਗੋ ਤੇਰਵੀਂ ਹੋਈ ਬੀਬੀ, ਹੁਣ ਤੁਸੀਂ ਬਦਲਾ ਲੈਣਾ ਏ ਤੇ ਜਾਂ ਤੁਹਾਡੇ ਮਹੱਲੇ ਚ ਆਣਾ ਝਾੜੂ ਵਾਲੇ, ਝਾੜੂ ਲੈ ਕੇ ਕੁੱਟਣੇ ਆ, ਕਿ ਦਾਦੇ ਮੰਗਾਉਣੇ, ਜਾਂ ਤਾਂ ਹਜ਼ਾਰ ਰੁਪਇਆ ਕਹੇ ਤੇ ਸਾਡਾ ਪੈਂਤੀ ਪੈਂਤੀ ਹਜ਼ਾਰ ਹੋਇਆ ਪਿਆ, ਕਿੱਥੇ ਹੈ ਸਾਨੂੰ ਦੋ। ਸਾਡੀ ਸਰਕਾਰ ਤਿੰਨ ਮਹੀਨੇ ਆਈ ਹੈ। ਰਾਜਾ ਵੜਿੰਗ ਜੀ ਮੇਰੇ ਨਾਲ ਮੰਤਰੀ ਸੀ, ਅਸੀਂ ਦੋਨੋਂ ਭਰਾਵਾਂ ਨੇ ਤੁਹਾਡੀ ਰੱਜ ਕੇ ਸੇਵਾ ਕੀਤੀ ਹੈ। ਤੁਹਾਡੇ ਬਿਜਲੀ ਦੇ ਬਿੱਲ ਖੜੇ ਸੀ, ਕਿਸੇ ਦਾ ਦਸ ਹਜ਼ਾਰ, ਕਿਸੇ ਦਾ ਵੀਹ ਹਜ਼ਾਰ, ਕਿਸੇ ਦਾ ਪੰਜਾਹ ਹਜ਼ਾਰ, ਕਿਸੇ ਦਾ ਲੱਖ। ਸਭ ਦੇ ਪਰ ਲੀਕ ਮਾਰਤੀ, ਪੰਦਰਾਂ ਸੌ ਕਰੋੜ ਰੁਪਏ ਦਾ ਫਾਇਦਾ ਤੁਹਾਨੂੰ ਮਿਲਿਆ। ਅੱਜ ਮੈਂ ਇਸ ਤੋਂ ਪਹਿਲਾਂ ਬਰਨਾਲੇ ਬੋਲਿਆ, ਇੱਕ ਬੰਦਾ ਖੜਾ ਹੋਏ ਕਹਿੰਦਾ ਤੂੰ ਸਾਡੇ ਨਾਲ ਬੜਾ ਧੋਖਾ ਕੀਤਾ ਬਿਜਲੀ ਦੇ ਬਿੱਲਾਂ 'ਚ। ਮੈਂ ਕਿਹਾ ਪਤਾ ਨਹੀਂ ਮੈਂ ਇਹਦੇ ਨਾਲ ਕਿਆ ਧੋਖਾ ਕਰ ਲਿਆ। ਕਹਿੰਦਾ ਮੈਂ ਦਸ ਦਿਨ ਪਹਿਲਾਂ ਹੀ ਪੰਜਾਹ ਹਜ਼ਾਰ ਜਮ੍ਹਾਂ ਕਰਾਇਆ ਸੀ, ਜੇ ਪਹਿਲਾਂ ਦਸ ਦਿਨ ਵੀ ਮਾਫ ਕਰਨਾ ਤਾਂ। ਲੈ ਮੈਂ ਤੁਹਾਨੂੰ ਅੱਜ ਦੱਸਤਾ, ਅਗਲੀ ਸਰਕਾਰ ਫੇਰ ਆਪਣੀ ਆਣੀ ਹੈ, ਧਿਆਨ ਰੱਖਿਓ ਹੁਣ ਅੱਗੇ ਨੂੰ। ਮਾਫ ਫੇਰ ਕਰਨਾ ਆਪਾਂ ਨੇ। ਆਪਾਂ ਗਰੀਬ ਪੱਕੀ ਹੈ, ਗਰੀਬਾਂ ਦੇ ਹਮਦਰਦ ਹੈ, ਗਰੀਬਾਂ ਦੇ ਨਾਲ ਖੜਦੇ ਹੈ। ਤੁਹਾਡਾ ਪਾਣੀ ਦਾ ਬਿੱਲ ਮਾਫ ਕੀਤਾ, ਬਕਾਏ ਖੜੇ ਸੀ ਤੁਹਾਡੇ ਪਿੰਡ ਦੀ ਪਾਣੀ ਦੀ ਟੈਂਕੀ, ਪੂਰਾ ਕਰੋੜਾਂ ਰੁਪਇਆ, ਲੱਖਾਂ ਰੁਪਇਆ ਪਿੰਡਾਂ ਦਾ ਖੜਾ ਸੀ, ਸਾਰਿਆਂ ਪਰ ਲੀਕ ਮਾਰਤੀ। ਹੁਣ ਤੁਹਾਡੀ ਪਾਣੀ ਦੀ ਜਿਹੜੀ ਟੈਂਕੀ, ਉਹਦੇ ਪਰ ਬਿਜਲੀ ਦਾ ਬਿੱਲ ਜਿਹੜਾ ਆਉਂਦਾ ਸੀ ਹੁਣ ਆਉਂਦਾ ਹੀ ਨਹੀਂ, ਪੱਕੇ ਤੌਰ ਤੇ ਬੰਦ ਕਰਤਾ।
ਵੇਚੀ।
ਜੇ ਲਾਤਾ ਫਿਰ ਅਗਲੀ ਵਾਰ ਫਿੱਟਾ ਲਾਂਗੇ। ਆ ਆਂਗਣਵਾੜੀ ਵਾਲੀਆਂ ਬੀਬੀਆਂ, ਇਹਨਾਂ ਦੀਆਂ ਤਨਖਾਹਾਂ ਵਧਾਈਆਂ। ਆਸ਼ਾ ਵਰਕਰ ਬੀਬੀਆਂ, ਉਹਨਾਂ ਦੀਆਂ ਤਨਖਾਹਾਂ ਵਧਾਈਆਂ। ਮਿਡ ਡੇ ਮੀਲ ਵਾਲੀਆਂ ਬੀਬੀਆਂ, ਉਹਨਾਂ ਦੀ ਤਨਖਾਹਾਂ ਵਧਾਈਆਂ। ਆ ਪੁਲਿਸ ਕਰਮਚਾਰੀ, ਇਹਨਾਂ ਦੀਆਂ ਤਨਖਾਹਾਂ ਵਧਾਈਆਂ।
ਮਹਾਰਾਜੇ ਨੇ ਦਿੱਤਾ ਕਿਸਾਨਾਂ ਨੂੰ ਅੱਠ ਹਜ਼ਾਰ, ਨਹੀਂ, ਬਾਦਲ ਨੇ ਦਿੱਤਾ ਅੱਠ ਹਜ਼ਾਰ, ਮਹਾਰਾਜੇ ਨੇ ਦਿੱਤਾ ਬਾਰਾਂ ਹਜ਼ਾਰ ਮੁਆਵਜ਼ਾ। ਸਾਡੇ ਟਾਈਮ ਮੈਂ ਤਾਂ ਐਸੀ ਸਤਾਰਾਂ ਹਜ਼ਾਰ ਮੁਆਵਜ਼ਾ ਦਿੱਤਾ ਜਦ ਤੁਹਾਡੇ ਨਰਮੇ ਨੂੰ ਸੁੰਡੀ ਪਈ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ ਚੰਨੀ।
ਐਸੀ ਹਰ ਵਰਗ ਦੇ ਨਾਲ ਖੜੇ, ਆਪਣੇ ਤੂੰ ਤੂੰ ਵਾਂਗੂ ਨਹੀਂ ਹੈ ਕਿ ਦਿੱਲੀ ਜਾ ਕੇ ਮੱਥਾ ਟੇਕਤਾ ਜੀ ਮੈਂ ਤੁਹਾਡਾ ਹੀ ਹਾਂ, ਜੋ ਮਰਜ਼ੀ ਕਰਾਈ ਜਾਓ, ਮੈਂ ਤਾਂ ਤੁਹਾਡੀ ਘੋਡੀ ਬਿੱਲੀ ਹੈ, ਚਾਹੇ ਤੁਸੀਂ ਕਿਸਾਨਾਂ ਨੂੰ ਕੁੱਟੋ ਚਾਹੇ ਕਿਸੇ ਨੂੰ। ਇੱਥੇ ਆਇਆ ਸੀ ਪ੍ਰਧਾਨ ਮੰਤਰੀ ਤੁਹਾਡੇ ਨੇੜੇ ਹੀ, ਮੁੜ ਗਿਆ ਬਰੰਗੇ, ਜਾਂਦਾ ਹੋਇਆ ਕਹਿੰਦਾ ਆਪਣੇ ਮੁੱਖ ਮੰਤਰੀ को बता देना कि जान बचा के जा रहा हूं। ਮੈਂ ਕਿਹਾ ਤੇਰੇ ਡਲਾ ਨਹੀਂ ਮਾਰਿਆ, ਤੈਨੂੰ ਕੁਝ ਕਿਹਾ ਨਹੀਂ ਯਾਰ, ਤੂੰ ਜੋ ਕਰੀ ਜਾਂਦਾ ਮੈਂ ਜਾਨ ਬਚਾ ਕੇ ਆਇਆ। ਤੇ ਇਹ ਭੋਡੀ ਬਿੱਲੀ ਬਣੀ ਪਏ ਬੈਠੇ ਹੈ। ਅੱਜ ਕਿਸਾਨ ਮੰਡੀਆਂ 'ਚ ਰੁਲ ਰਿਹਾ, ਕੋਈ ਉਹਦਾ ਸਰੋਕਾਰ, ਉਹਦਾ ਕੋਈ ਸੁਣਵਾਈ ਨਾ ਕਰਨ ਵਾਲਾ ਨਹੀਂ। ਇਹੀ ਕਹਿੰਦਾ ਸੀ, ਕਹਿੰਦਾ ਜੀ ਮੈਂ ਤੁਹਾਡੇ ਇੱਕ ਇੱਕ ਦਾਣਾ ਚੱਕੂੰਗਾ, ਸਾਰੀਆਂ ਫਸਲਾਂ ਦੀ ਤੁਹਾਨੂੰ ਐਮਐਸਪੀ ਦਊਂਗਾ, ਲੇਕਿਨ ਇੱਕ ਵੀ ਫਸਲ ਦੀ ਐਮਐਸਪੀ ਨਹੀਂ ਦਿੱਤੀ। ਹਰ ਕਿਸਾਨ ਦੀਵਾਲੀ ਨੂੰ ਵੀ ਮੰਡੀਆਂ 'ਚ ਰੁਲਦਾ ਰਿਹਾ। ਸੋ ਅੱਜ ਤੁਹਾਡੇ ਕੋਲ ਟਾਈਮ ਹੈ, ਤੁਹਾਡੇ ਕੋਲ ਮੌਕਾ ਹੈ। ਲੋਕ ਭੁੱਲ ਜਾਂਦੇ ਪਹਿਲਾਂ ਵੀ ਕਿੰਨੀ ਬਿਜਲੀ ਗਈ, ਮੱਛਰ ਕਿੰਨੇ ਲੜੇ, ਫੇਰ ਤੁਸੀਂ ਭੁੱਲ ਜਾਣਾ ਸਾਨੂੰ ਕਿੰਨਾ ਖਰਾਬ ਕਰਿਆ ਇੱਥੇ ਦਾਣਾ ਮੰਡੀ 'ਚ। ਅੱਜ ਤਾਂ ਤਾਜ਼ਾ ਤਾਜ਼ਾ ਤੁਹਾਨੂੰ ਖਰਾਬ ਕਰ ਰਹੇ ਹੈ। ਪੰਜਾਬ ਦੀ ਕਿਸਾਨੀ ਨੂੰ ਦੋਨੋਂ ਸਰਕਾਰਾਂ ਮਿਲ ਕੇ ਰੋਲ ਰਹੀਆਂ, ਦੋਨੋਂ ਰਲ ਕੇ ਕੁੱਟਦੇ ਹੈ, ਮਿਲੇ ਹੋਏ ਹੈ। ਆ ਸਾਡੇ ਵਾਲੇ ਝੁੱਗ ਨੂੰ ਤਾਂ ਪਤਾ ਹੀ ਕੁਛ ਨਹੀਂ ਵੀ ਕਿਆ ਹੋ ਰਿਹਾ। ਇਹਨੂੰ ਤਾਂ ਤੋਤਾ ਬਣਾਇਆ ਹੋਇਆ ਹੈ ਭਗਵੰਤ ਮਾਨ ਨੂੰ, ਸ਼ਾਹੀ ਕੈਦੀ ਹੈ, ਕੋਈ ਬਿਆਨ ਨਹੀਂ ਦੇ ਸਕਦਾ, ਕੋਈ ਕੁਛ ਨਹੀਂ ਕਹਿ ਸਕਦਾ। ਜੋ ਕਰਦੇ ਦਿੱਲੀ ਵਾਲੇ ਕਰਦੇ, ਚਾਹੇ ਉਹ ਕੇਜਰੀਵਾਲ ਚਾਹੇ ਉਹ ਮੋਦੀ ਹੋਣੀ। ਪੰਜਾਬ ਦੀ ਸਾਰ ਲੈਣੇ ਵਾਲਾ ਕੋਈ ਨਹੀਂ ਹੈ। ਇਸ ਕਰਕੇ ਸਤਿਕਾਰਯੋਗ ਵੀਰੋ, ਇਹਨਾਂ ਠੱਗਾਂ ਤੇ ਬਚੋ। ਮੈਂ ਤੁਹਾਨੂੰ ਇਹ ਕਹਿਣ ਆਇਆ, ਇਹ ਬਨਾਰਸੀ ਠੱਗ ਹੈ। ਮੈਂ ਪਹਿਲਾਂ ਕਿਹਾ ਸੀ ਕਿ ਕਾਲੇ ਅੰਗਰੇਜ਼ ਆ ਗਏ, ਲੁੱਟ ਕੇ ਚਲੇ ਜਾਣਗੇ। ਮੈਂ ਕਿਹਾ ਸੀ, ਮੈਂ ਬਥੇਰਾ ਕਿਹਾ ਕਿ ਯਾਰ ਇਹ ਸ਼ਰਾਬੀ ਹੈ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਇਹਨੂੰ ਪੰਜਾਬ ਸੰਭਾਲਣ ਲੱਗੇ, ਨੁਕਸਾਨ ਹੋ ਜਾਣਾ। ਲੇਕਿਨ ਲੋਕਾਂ ਨੇ ਸੁਣੀ ਕੋਈ ਨਹੀਂ, ਭੇਡ ਚਾਲ ਹੋ ਗਈ ਕਿ ਬਦਲਾਵ ਚਾਹੀਦਾ, ਬਦਲਾਵ ਚਾਹੀਦਾ। ਆਖਰ ਨੂੰ ਆਪਣਾ ਬਹੁਤ ਭਾਰੀ ਨੁਕਸਾਨ ਹੋ ਗਿਆ। ਇਸ ਕਰਕੇ ਕੋਈ ਆਮ ਆਦਮੀ ਪਾਰਟੀ ਵਾਲੇ ਤਾਂ ਲੀਡਰਾਂ ਦੀ ਵੀ ਕੋਈ ਪੁੱਛ ਨਹੀਂ ਹੈ, ਵਰਕਰ ਦੀ ਤਾਂ ਹੋਣੀ ਕਿਆ, ਬੀਜੇਪੀ ਦੇ ਲੀਡਰਾਂ ਦੀ ਕੋਈ ਪੁੱਛ ਨਹੀਂ, ਨਾ ਉਹ ਆਪਣੇ ਬੰਦਿਆਂ ਨੂੰ ਟਿਕਟ ਦਿੰਦੇ, ਟਿਕਟ ਤੇ ਵੀ ਆਮ ਆਦਮੀ ਵਾਲੇ ਹੀ ਬਾਹਰ ਤੇ ਲਿਆ ਕੇ ਦਿੰਦੇ, ਬੀਜੇਪੀ ਵਾਲੇ ਹੀ ਬਾਹਰ ਤੇ ਲਿਆ ਕੇ ਦਿੰਦੇ। ਇਹਨਾਂ ਨਾਲ ਤਾਂ ਉਹ ਹੋ ਰਹੀ ਹੈ ਦੋ ਕੁੱਤੇ ਦੋਸਤ ਸੀਗੇ, ਇੱਕ ਸੀਗਾ ਜੱਟ ਦਾ, ਇੱਕ ਸੀਗਾ ਪੰਡਤਾਂ ਦਾ। ਰੋਜ਼ ਇਕੱਠੇ ਹੁੰਦੇ ਸੀ, ਰੋਜ਼ ਉਹਨਾਂ ਨੇ ਗੱਲਬਾਤ ਕਰਨੀ ਵੀ ਤੇਰੇ ਨਾਲ ਕਿਆ ਹੋਈ, ਉਹ ਕਹਿੰਦਾ ਤੇਰੇ ਨਾਲ ਕਿਆ ਹੋਈ। ਜੱਟ ਵਾਲੇ ਨੂੰ ਪੁੱਛੇ ਕਰੇ, ਉਹ ਕਹਿੰਦਾ ਮੈਨੂੰ ਤਾਂ ਉਹੀ ਸੁੱਕੀ ਰੋਟੀ ਮਿਲੀ ਹੈ, ਮੇਰੀ ਤਾਂ ਮੱਕੀ ਦੇ ਉੱਪਰ ਲੱਸੀ ਗੇਰ ਕੇ ਸੁੱਕੀ ਰੋਟੀ ਦੇ ਉੱਪਰ ਦੇਤੀ। ਪੰਡਤ ਵਾਲਾ ਕਹਿੰਦਾ ਮੈਨੂੰ ਤਾਂ ਖੀਰ ਪੂੜੇ ਮਿਲੇ ਐ। ਉਹ ਕਹਿੰਦਾ ਤੂੰ ਫਿਰ ਐਵੇਂ ਕਾਹਨੂੰ ਇੱਥੇ ਬੈਠਾ? ਕਹਿੰਦਾ ਬਸ ਮਾਣ ਤਾਣ ਦੇ ਭੁੱਖੇ। ਪੰਦਰਾਂ ਕੁ ਦਿਨਾਂ ਬਾਅਦ ਫੇਰ ਇਕੱਠੇ ਹੋਏ, ਹਫ਼ਤੇ ਬਾਅਦ ਇਕੱਠੇ ਹੋਣਾ ਉਹਨਾਂ ਨੇ, ਆਹੀ ਗੱਲ ਹੋਣੀ। ਉਹ ਕਹਿੰਦਾ ਮੈਂ ਤਾਂ ਮਾਣ ਤਾਣ ਦਾ ਬੰਨਿਆ ਬੈਠਾ। ਉਹ ਕਹਿੰਦਾ ਕਿਹੜੇ ਮਾਣ ਤਾਣ ਦਾ ਬੰਨਿਆ ਬੈਠਾ, ਛੱਡ ਦੇ ਪਰੇ। ਕਹਿੰਦਾ ਨਹੀਂ, ਮਾਣ ਤਾਣ ਇਹ ਆ ਵੀ ਜੱਟ ਦੇ ਦੋ ਜਨਾਨੀਆਂ, ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰਨ, ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰਨ, ਬਸ ਆਹੀ ਆਹੀ ਮਾਣ ਤਾਣ ਦਾ ਬੰਨਿਆ ਬੈਠਾ। ਇਹ ਜਿਹੜੇ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਲੀਡਰ ਵਰਕਰ ਸਾਰੇ ਆ ਮਾਣ ਤਾਣ ਦੇ ਬੰਨੇ ਬੈਠੇ, ਕੋਈ ਨਹੀਂ ਪੁੱਛਦਾ ਇਹਨਾਂ ਨੂੰ, ਕੋਈ ਇਹਨਾਂ ਦੀ ਸੁਣਵਾਈ ਨਹੀਂ, ਨਾ ਇਹਨਾਂ ਨੂੰ ਕੋਈ ਟਿਕਟ ਦਿੰਦਾ, ਟਿਕਟ ਵੀ ਬਾਹਰ ਤੇ ਲਿਆ ਕੇ ਦੇਣੀ, ਨਾ ਕੋਈ ਪੁੱਛੇ। ਉਹ ਭਾਈ ਕਾਹਨੂੰ ਇਹ ਜਿਹੇ ਮਾਣ ਤਾਣ ਦੇ ਬੰਨੇ ਬੈਠੇ? ਕਾਂਗਰਸ ਕਰਨੀ ਉਹ ਵਰਕਰ ਦੀ ਪੁੱਛੋ ਕੀ ਰਾਜਾ ਵੜਿੰਗ ਵਰਕਰ ਦੀ ਪੁੱਛ ਕਰਦਾ, ਤਾਂ ਤੁਸੀਂ ਅੱਜ ਇੰਨੇ ਜਾਣੇ ਇਕੱਠੇ ਹੋ ਕੇ ਆਏ ਹੋ। ਸੋ ਮੈਂ ਜ਼ਿਆਦਾ ਲੰਬਾ ਨਹੀਂ ਲੈਣਾ, ਲੇਕਿਨ ਤੁਹਾਨੂੰ ਇੱਕ ਬੇਨਤੀ ਕਰਨ ਆਇਆ ਕਿ ਆ ਅਮ੍ਰਿਤਾ ਵੜਿੰਗ ਕੁੜੀ ਤੁਹਾਡੇ ਬਾਰਾਂ ਸਾਲ ਵਾਸਤੇ ਬਾਹਰ ਤਾਂ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ ਹੈ, ਵਿਚਾਰੀ ਦੀ ਵੀ ਸੁਣੋ ਇਸ ਵਾਰ। ਇਹਨੇ ਬੜੀ ਬੜੀ ਸੇਵਾ ਕੀਤੀ ਹੈ ਰਾਜੇ ਦੇ ਨਾਲ ਮਿਲ ਕੇ, ਹਰ ਗੱਲ ਦੇ ਵਿੱਚ ਤੁਹਾਡੀ ਚ ਖੜਦੀ ਰਹੀ ਹੈ, ਤੁਸੀਂ ਘਰ ਜਾਓ ਤਾਂ ਸੇਵਾ ਕਰਦੀ ਰਹੀ ਹੈ। ਰਾਜਾ ਕਿਤੇ ਹੋਰ ਪ੍ਰਧਾਨਗੀਆਂ 'ਚ ਫਿਰਦਾ ਤਾਂ ਤੁਹਾਡੇ ਘਰ ਆ ਕੇ ਤੁਹਾਡੀ ਸੁਣਵਾਈ ਕਰਦੀ ਰਹੀ, ਤੁਹਾਡੇ ਕੰਮ ਕਰਦੀ ਰਹੀ ਹੈ। ਇੱਕ ਹੋਣਹਾਰ ਪੜ੍ਹੀ ਲਿਖੀ ਕੁੜੀ ਹੈ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਕੇ ਤੁਹਾਡੇ ਸੇਵਾ, ਕੋਈ ਕੰਮ ਹੋਵੇ ਤੁਹਾਡਾ ਜਦ ਇਹਦੇ ਟੈਲੀਫੋਨ ਤੇ ਹੋਣਾ। ਆਉਣ ਵਾਲੇ ਸਮੇਂ 'ਚ ਇੱਕ ਤੁਹਾਡਾ ਚਮਕਦਾ ਸਿਤਾਰਾ ਹੈ, ਨਾਲ ਤੁਸੀਂ ਚੱਲੋ, ਤਕੜੇ ਹੋ, ਆਪਣੇ ਆਪ ਨੂੰ ਤਕੜੇ ਕਰੋ। ਤੁਸੀਂ ਕ੍ਰਾਂਤੀਕਾਰੀ ਲੋਕ ਹੋ, ਮੈਂ ਤੁਹਾਨੂੰ ਜਗਾਉਣ ਆਇਆ। ਤੁਸੀਂ ਤਕੜੇ ਹੋ ਕੇ ਰਾਜਾ ਵੜਿੰਗ ਔਰ ਅਮ੍ਰਿਤਾ ਵੜਿੰਗ ਦੀ ਮਦਦ ਕਰੋ। ਇਹ ਤੁਹਾਡੇ ਆਉਣ ਵਾਲੇ ਚਮਕਦੇ ਸਿਤਾਰੇ ਆ, ਆਉਣ ਵਾਲੇ ਸਮਾਂ ਵਿੱਚ ਇਹ ਆਉਣ ਵਾਲੀ ਸਰਕਾਰ ਦੇ ਵਿੱਚ ਤੁਹਾਡੀ ਬਾਂਹ ਫੜ ਕੇ ਅੱਗੇ ਲੈ ਕੇ ਜਾਣਗੇ। ਜਿਸ ਤਰ੍ਹਾਂ ਪਹਿਲਾਂ ਤੁਹਾਡੇ ਨਾਲ ਖੜੇ ਰਹੇ ਆ, ਅੱਗੇ ਨੂੰ ਵੀ ਖੜਨਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਇੱਕ ਆਖਰੀ ਗੱਲ ਕਹਿ ਦੇਵਾਂ ਕਿ ਮੇਰੀ ਬੀਬੀ ਕਹੇ ਕਰਦੀ ਸੀ ਵੀ ਇਹ ਜਿਹੜਾ ਝਾੜੂ ਹੈ ਨਾ, ਇਹਨੂੰ ਖੜਾ ਨਹੀਂ ਕਰੀਦਾ, ਕਲੇਸ਼ ਪੈ ਜਾਂਦਾ। ਯਾਰ ਤਿੰਨ ਸਾਲ ਤੇ ਕਲੇਸ਼ ਪਿਆ ਹੋਇਆ ਪੰਜਾਬ ਦੇ ਵਿੱਚ, ਝਾੜੂ ਖੜਾ ਕਰ ਲਿਆ ਆਪਾਂ ਨੇ, ਇਹਨੂੰ ਲੰਬਾ ਪਾਓ। ਲੰਬਾ ਤਾਂ ਪੈਣਾ ਜੇ ਤੁਸੀਂ ਵੋਟਾਂ ਕਾਂਗਰਸ ਨੂੰ ਪਾਓਗੇ, ਇਹਨੇ ਝਾੜੂ ਨੇ ਆਪਣੇ ਆਪ ਲੰਬਾ ਪੈ ਜਾਣਾ। ਸੋ ਸਾਰੇ ਜਾਣੇ ਇਕੱਠੇ ਹੋ ਕੇ, ਬੀਬੀਆਂ ਭੈਣਾਂ, ਖਾਸ ਤੌਰ ਤੇ ਮੈਂ ਬੀਬੀਆਂ ਨੂੰ ਬੇਨਤੀ ਕਰਦਾ ਕਿ ਹੁਣ ਤਾਂ ਤੁਹਾਡੀ ਆਪਣੀ ਉਹ ਜਿੱਤ ਜਾਣੀ ਹੈ, ਫਿਰ ਉਹ ਹਜ਼ਾਰ ਰੁਪਇਆ ਟਿਕਟ ਦੀ ਲੋੜ ਹੀ ਨਹੀਂ, ਅਸੀਂ ਆਪੇ ਕਰ ਲੂਗੇ ਕੰਮ। ਸੋ ਸਾਰੀਆਂ ਜਾਣੀਆਂ ਬੀਬੀਆਂ ਭੈਣਾਂ, ਖਾਸ ਤੌਰ ਤੇ ਹਰ ਭਾਈਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤਕੜੇ ਹੋ ਕੇ, ਇਕੱਠੇ ਹੋ ਕੇ ਏਕਤਾ ਦੇ ਨਾਲ। ਹੁਣ ਤਾਂ ਅਕਾਲੀ ਵੀ ਨਹੀਂ ਖੜੇ ਆ, ਫਿਰ ਬੀਜੇਪੀ ਨੂੰ ਅਕਾਲੀਆਂ ਦੀ ਦੁਸ਼ਮਣ, ਕਿਸਾਨਾਂ ਦੀ ਦੁਸ਼ਮਣ ਜਮਾਤ, ਆਮ ਆਦਮੀ ਪਾਰਟੀ ਸਾਰਿਆਂ ਦੇ ਦੁਸ਼ਮਣ ਹੈ, ਸਭ ਨੂੰ ਲੁੱਟ ਕੇ ਖਾ ਰਹੇ ਹੈ। ਸੋ ਇਕੱਠੇ ਹੋ ਕੇ ਅਕਾਲੀ ਵੀਰਾਂ ਨੂੰ ਵੀ ਬੇਨਤੀ ਕਰਦਾ, ਬੀਐਸਪੀ ਵਾਲਿਆਂ ਨੂੰ ਵੀ, ਬੀਬੀ ਭੈਣ ਸਾਰੇ ਜਾਣੇ ਏਕਤਾ ਦੇ ਨਾਲ ਆਓ ਆਪਾਂ ਆਮ ਆਦਮੀ ਪਾਰਟੀ ਨੂੰ ਹਰਾਈਏ ਤੇ ਕਾਂਗਰਸ ਪਾਰਟੀ।
ਆਸ਼ੀਰਵਾਦ ਦੇਣ ਆਏ ਹੈ, ਸਾਥ ਦੇਣ ਆਏ ਹੈ। Thank you so much ਵੀਰ ਜੀ, thank you. ਤੁਹਾਡੇ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀ ਹੋਣਾ। ਮੈਂ ਸਾਰੇ ਆਪਣੇ ਦੋਦਾ ਨਿਵਾਸੀਆਂ ਦੀ ਤਹਿ ਦਿਲੋਂ ਧੰਨਵਾਦੀ ਹਾਂ। ਬੈਠ ਜਾਓ ਵੀਰੇ ਪਲੀਜ਼, ਪਿਛਲੇ ਕਹਿ ਰਹੇ ਆ ਬਹਿ ਜਾਓ। ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲੀ ਵਾਰ ਰਾਜਾ ਵੜਿੰਗ ਜੀ ਵਾਸਤੇ ਜਦ ਮੈਂ ਵੋਟ ਮੰਗਣ ਆਈ ਸੀ ਤਾਂ ਇੱਥੋਂ ਦੇ ਲੋਕਾਂ ਨੇ ਇਹ ਕਿਹਾ ਸੀ, ਬੀਬਾ ਜੀ ਇਹ ਅਕਾਲੀ ਦਲ ਦਾ ਗੜ੍ਹ ਹੈ, ਇੱਥੋਂ ਕਾਂਗਰਸ ਜਿੱਤਦੀ ਨਹੀਂ। ਅੱਜ ਜਿਹੜੀ ਤੁਹਾਨੂੰ ਟਿਕਟ ਦਿੱਤੀ ਨਾ ਕਾਂਗਰਸ ਪਾਰਟੀ ਨੇ, ਕਿਤੇ ਧੱਕਾ ਹੋ ਗਿਆ। ਦੋ ਹਜ਼ਾਰ ਬਾਰਾਂ ਦੀ ਗੱਲ ਕਰ ਰਹੀ ਹਾਂ। ਤੇ ਤੁਸੀਂ ਇਹ ਵੇਖੋ, ਤੁਸੀਂ ਇੰਨਾ ਸਾਥ ਦਿੱਤਾ, ਇੰਨਾ ਮਾਨ ਸਨਮਾਨ ਬਖਸ਼ਿਆ, ਅੱਜ ਤੇਰਾਂ ਸਾਲਾਂ ਬਾਅਦ ਅਕਾਲੀ ਦਲ ਚੋਣ ਮੈਦਾਨ 'ਚ ਹੈਗੀ, ਤੁਸੀਂ ਸਾਰੇ ਨੇ ਰਲ ਕੇ ਇਹਨੂੰ ਕਾਂਗਰਸੀ ਬਣਾ ਲਿਆ ਹੈ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਜੋ ਕੁਛ ਆਪਾਂ ਐਮਐਲਏ ਹੋਣ ਦੇ ਤੌਰ ਤੇ ਰਾਜਾ ਜੀ ਗਿੱਦੜਬਾਹਾ ਵਾਸਤੇ, ਦੋਦੇ ਵਾਸਤੇ ਕਰ ਸਕਦੇ ਸੀ, ਸਭ ਤੋਂ ਉੱਚਾ ਸਥਾਨ ਹੈ ਦੋਦੇ ਦਾ ਬਾਬਾ ਧਿਆਨਦਾਸ ਜੀ ਦਾ ਡੇਰਾ। ਸਭ ਤੋਂ ਪਹਿਲਾਂ ਤਾਂ ਇਹਦਾ ਨਵੀਨੀਕਰਨ ਕੀਤਾ, ਵਾਟਰ ਵਰਕਸ ਦੀ ਪਾਈਪਲਾਈਨ ਪਾਈ ਬੱਤੀ ਲੱਖ ਰੁਪਇਆ ਲਾ ਕੇ, ਸਰਕਾਰੀ ਮੈਰਿਜ ਪੈਲੇਸ ਬਣਾਏ, ਗਲੀਆਂ, ਸੜਕਾਂ। ਆਪਾਂ ਆਪਣੇ ਹਲਕੇ ਨੂੰ ਚੱਲ ਨਹੀਂ ਰਿਹਾ ਬਈ, ਆਪਾਂ ਆਪਣੇ ਹਲਕੇ ਨੂੰ ਪਹਿਲਾ ਸਰਕਾਰੀ ਕਾਲਜ ਦਿੱਤਾ, ਅਨੇਕਾਂ ਕੰਮ ਕੀਤੇ, ਪਰ ਹਜੇ ਤਾਂ ਹਜੇ ਤਾਂ ਭਾਈ ਸੇਬ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਬਹੁਤ ਕੁਝ ਕਰਨ ਵਾਲਾ ਪਿਆ ਹੈ। ਤੁਸੀਂ ਜਿਸ ਤਰ੍ਹਾਂ ਰਾਜਾ ਜੀ ਦਾ ਸਾਥ ਇੱਥੇ ਦਿੱਤਾ, ਉਸੇ ਤਰ੍ਹਾਂ ਤੁਸੀਂ ਲੁਧਿਆਣਾ ਵੀ ਦਿੱਤਾ। ਔਰ ਗਿੱਦੜਬਾਹੇ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ ਕਿ ਜਿਹੜਾ ਇਨਸਾਨ ਇੱਥੋਂ ਦਾ ਐਮਐਲਏ ਉਹ ਗਿੱਦੜ ਉਹ ਲੁਧਿਆਣੇ ਦਾ ਐਮਪੀ ਬਣਿਆ ਤੇ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਇਆ ਤੁਸੀਂ ਸਾਰਿਆਂ ਨੇ। ਮੈਂ ਤੁਹਾਨੂੰ ਸਭ ਨੂੰ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦੀ, ਮੈਂ ਤੁਹਾਡੇ ਰੂਬਰੂ ਹੁੰਦੀ ਰਹਿੰਦੀ ਹਾਂ। ਸਾਰੀ ਸੰਗਤ ਨੂੰ ਇੱਕੋ ਹੀ ਬੇਨਤੀ ਕਰੂੰਗੀ, ਆਉਣ ਵਾਲੀ ਵੀਹ ਤਰੀਕ ਨੂੰ ਖਾਸ ਕਰਕੇ ਆਪਣੀਆਂ ਮਾਵਾਂ ਤੇ ਭੈਣਾਂ ਨੂੰ, ਸਾਡੀ ਜ਼ਿੰਦਗੀ ਦੀ ਇਹ ਪਹਿਲੀ ਚੋਣ ਹੈ। ਭੈਣਾਂ ਨੂੰ ਪਹਿਲਾ ਮੌਕਾ ਮਿਲਿਆ ਇੱਥੋਂ, ਅਠੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਅੱਜ ਤੱਕ ਕਦੀ ਕਿਸੇ ਔਰਤ ਨੂੰ ਐਮਐਲਏ ਦਾ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਮਿਲਿਆ। ਇਹ ਤੁਹਾਡੀ ਚੋਣ ਹੈ, ਤੁਹਾਡੀ ਆਵਾਜ਼ ਬਣ ਕੇ ਅਸੈਂਬਲੀ ਦੇ ਵਿੱਚ ਗੂੰਜਿਆ ਕਰੂੰਗੀ, ਤੁਹਾਡਾ ਸਿਰ ਉੱਚਾ ਕਰ ਦੂੰਗੀ, ਤੁਹਾਡਾ ਬਣਦਾ ਹੱਕ ਲਿਆ ਕੇ ਇੱਥੇ ਰੱਖੂੰਗੀ, ਅਸੈਂਬਲੀ ਬਚਾਓ ਮੈਨੂੰ। ਜਿਵੇਂ ਤੁਹਾਡਾ ਭਾਈ ਤੁਹਾਡੀ ਸੇਵਾ 'ਚ ਹਾਜ਼ਰ ਰਿਹਾ ਹੈ ਨਾ, ਭਾਈ ਸਵਾਇਆ।
ਹੋ ਕੇ ਕਰੂੰਗੀ, ਘੱਟ ਨਹੀਂ ਹੋਣ ਦਿੰਦੀ। ਤੁਹਾਡੀ ਭੈਣ ਹੈ, ਵਿਸ਼ਵਾਸ ਰੱਖੋ। ਜਿਵੇਂ ਤੁਹਾਡੇ ਬਾਈ ਨੇ ਤੁਹਾਡੇ ਲਈ ਕੰਮ ਕੀਤੇ, ਜਿਵੇਂ ਤੁਹਾਡਾ ਬਾਈ ਤੁਹਾਡੇ ਨਾਲ ਖੜਾ, ਮੈਂ ਤੇ ਤੁਹਾਡਾ ਬਾਈ ਰਲ ਕੇ ਹੁਣ ਇੱਕ ਤੇ ਇੱਕ ਗਿਆਰਾਂ ਹੋ ਜਾਵਾਂਗੇ। ਅੱਗੇ ਪਰਿਵਾਰ ਦਾ ਇੱਕ ਜੀ ਸੀ, ਹੁਣ ਸਾਰਾ ਪਰਿਵਾਰ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੋ ਜਾਵਾਂਗੇ। ਇੱਕ ਮੌਕਾ ਦਿਓ ਤਾਂ ਕਿ ਰਹਿੰਦੀ ਜ਼ਿੰਦਗੀ ਤੁਹਾਡੀ ਸੇਵਾ ਕਰ- ਕਰਨ ਦੇ ਕਾਬਿਲ ਰਹੀਏ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਕਿਹਨੇ ਬੋਲ?
ਹੁਣ ਸਾਡੇ ਸਾਥੀ ਸਨਮਾਨ ਕਰਨਗੇ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਨੂੰ, ਬਲਵੀਰ ਸਿੰਘ ਜੀ ਫੌਜੀ ਔਰ ਉਹਨਾਂ ਦੀ ਸਾਰੀ ਸਾਥੀ ਟੀਮ ਆ ਕੇ ਜੀ ਨੇੜੇ ਆ। ਸੁਖਦੇਵ ਸਿੰਘ ਪਰਮਾਰ ਜੀ, ਆਤਮਾ ਸਿੰਘ ਜੀ ਔਰ ਜੱਸੀ ਜੀ, ਸਾਰੇ ਲਾ ਕਿਰਪਾ ਕਰਕੇ। ਇਕਬਾਲ ਜੀ, ਆਪਾਂ ਜ਼ਿੰਮੇਵਾਰ ਬੰਦੇ ਸਾਰੇ ਕਰਦੇ ਆ। ਚਰਨਜੀਤ ਜੀ, ਉਹ ਆ ਕਿ ਸੰਗਤ ਆਪਣੇ ਭੈਣ ਭਰਾ ਆਏ ਆ। ਬਾਈ ਜਗਦੀਸ਼ ਯਾਰ, ਸਾਰਿਆਂ ਨੂੰ ਬੜਾ ਭਾਅ ਹੈ। ਨਹੀਂ ਆਜੋ ਭਾਈ, ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਰਾਜੇ ਬਾਈ ਨੂੰ ਪਿਆਰ ਕਰਦੇ ਆ ਤੇ ਜੀ ਵਾਲੇ ਬਾਈ ਭੱਟੀ ਸਾਹਿਬ।
ਔਰ ਅੱਜ ਦਾ ਇਹ ਸੁਭਾਗਾ ਦਿਨ ਮੈਂ ਆਪਦੇ ਲਈ ਪਹਿਲੀ ਵਾਰ ਵੋਟ ਮੰਗਣ ਆਈ ਹਾਂ, ਤੇ ਮੈਂ ਸਭ ਤੋਂ ਪਹਿਲਾਂ ਤਾਂ ਆਪਦੇ ਵੱਡੇ ਵੀਰ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀ ਤਹਿ ਦਿਲੋਂ ਧੰਨਵਾਦੀ ਹਾਂ।